ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, YouTube channel Sandhu Badarpuria dairy farm ਵਿੱਚ ਸਵਾਗਤ ਆ। ਅੱਜ ਦੀ ਵਿਜ਼ਿਟ ਪਿੰਡ ਅਮਰਕੋਟ ਸ਼ਹਿਰ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਇਹਨੂੰ ਪੱਟੀ ਸੱਜਣੋ। ਆਸ ਕਰਦੇ ਜੋ ਵੀ ਸਾਡੇ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੇ। ਰਿਕੁਐਸਟ ਬੇਨਤੀ ਕਰਦੇ ਆ ਤੁਹਾਡੇ ਗਾੜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਨੂੰ ਆਲ ਸੈੱਟ ਕਰਨਾ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲ ਸਕੇ ਜੀ। ਕਿਤੋਂ ਵੀ ਖਰੀਦਦਾਰੀ ਕਰਦੇ ਸੱਜਣੋ, ਇੱਕ ਟਾਈਮ ਦੋ ਟਾਈਮ ਆਪਣੀ ਨਰਕ ਪਰ ਕਰਿਆ ਕਰੋ। ਫਰਜ਼ ਬਣਦਾ ਹੈ ਤੁਹਾਡਾ ਪੈਸੇ ਲਾਉਣੇ ਆ, ਕਿਉਂਕਿ ਤੁਸੀਂ ਸਾਡਾ ਕੰਮ ਹੈ ਵੀਡੀਓ ਬਣਾਉਣਾ। ਠੀਕ ਹੈ ਜੀ। ਪਹੁੰਚ ਚੁੱਕੇ ਆ ਬਾਈ ਸ਼ਮਸ਼ੇਰ ਸਿੰਘ ਜੀ ਦੇ ਘਰ, ਵਧੇਰੇ ਜਾਣਕਾਰੀ ਲੈ ਕੇ ਦਿੰਨੇ ਆ। ਵੀਡੀਓ ਨੂੰ ਜਰੂਰ ਐਂਡ ਤੱਕ ਵੇਖਿਓ, ਵੇਖ ਕੇ ਅੱਗੇ ਤੱਕ ਸ਼ੇਅਰ ਕਰਿਓ, ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜੇ ਜੀ। ਠੀਕ ਹੈ ਜੀ। ਆਓ ਲਈਏ ਹੁਣ ਜਾਣਕਾਰੀ ਵੀਰ ਤੋਂ ਤੇ ਕਰੀਏ ਤੁਹਾਡੇ ਨਾਲ ਸਾਂਝੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ।
ਹੋਰ ਸੁਣਾਓ?
ਵਧੀਆ, ਠੀਕ ਠਾਕ।
ਗੈਪ ਪਾਤਾ ਤੇ ਪਰ ਨਗੀਨਾ ਹੀ ਕੱਢ ਮਾਰਿਆ ਜੀ।
ਨਗੀਨਾ ਹੀ ਲਿਆਂਦਾ, ਬ੍ਰਾਂਡਡ ਪੀਸ ਲਿਆਂਦਾ ਕੱਢ ਕੇ।
ਹਾਂ ਹਨਾ, ਤੇ ਵਧੀਆ ਏ ਕਰਮਾਂ ਵਾਲੀ।
ਹਾਂਜੀ।
ਲਓ ਜੀ, ਤੇ ਕੋਕਾ ਕਿੱਥੋਂ ਕੱਢ ਲਿਆਂਦਾ ਭਾ?
ਇਹ ਬਾਰਡਰ ਲਾਈਨ ਤੋਂ ਲਿਆਂਦਾ।
ਠੀਕ ਹੈ। ਨਾਮ ਭੈਣ ਭਰਾਵਾਂ ਨੂੰ ਪਹਿਲਾਂ ਨੋਟ ਕਰਾਈਏ ਆਪਣਾ।
ਨਾਮ ਸ਼ਮਸ਼ੇਰ ਸਿੰਘ, ਅੱਡਾ ਅਮਰਕੋਟ,
ਹਾਂਜੀ। ਉਹ ਬੱਚੇ ਨੂੰ ਫੜ ਲਿਓ ਜੀ, ਕੱਟੀ ਚੁੰਗੀ ਜਾਂਦੀ ਆ। ਅੱਛਾ ਜੀ। ਤੇ ਤਹਿਸੀਲ ਤੇ ਜ਼ਿਲ੍ਹਾ?
ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ। ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਅਠਾਨਵੇਂ ਇੱਕ ਚੁਤਾਲੀ ਸਤੱਤਰ ਇੱਕ ਸੌ ਸੱਤ।
ਹਾਂਜੀ। ਇੱਥੇ ਬੰਦ ਹੋ ਜੀ ਹਲਾਣਾ। ਠੀਕ ਹੈ ਜੀ। ਤੇ ਕਿੰਨੇ ਕੁ ਦੁੱਧ ਤੋਂ ਸਟਾਰਟਿੰਗ ਹੈ ਭਾ?
ਵੀਰ ਜੀ ਸਟਾਰਟਿੰਗ ਇਹ ਤੇਰਾਂ ਕਿੱਲੋ ਤੋਂ।
ਤੇਰਾਂ ਕਿੱਲੋ ਤੋਂ?
ਹਾਂਜੀ।
ਮੈਂ ਵੀ ਚੰਗੀ ਆ। ਗੱਲ ਇੱਕ ਆਖਣ ਦੀ ਹੁੰਦੀ ਆ, ਇੱਕ ਸਿਫਤ ਕਰਨ ਦੀ ਗੱਲ ਹੁੰਦੀ ਆ, ਪਰ ਸਿਫਤ ਮੇਰੇ ਭੈਣ ਭਰਾ ਆਪੇ ਤੁਸੀਂ ਕਰਿਓ, ਕਿਉਂਕਿ ਚੀਜ਼ ਅੱਜ ਕੱਲ੍ਹ ਜਿਹੜੀ ਬ੍ਰਾਂਡਡ ਆ ਨਾ, ਮਿਹਨਤ ਲੱਗਦੀ ਆ, ਹਨਾ।
ਹਾਂਜੀ।
ਚੀਜ਼ ਸੋਹਣੀ ਆ, ਮੱਝ ਪਿੱਠ ਪੁੜੇ ਦੀ ਵੀ ਚੰਗੀ ਆ, ਚਾਰੇ ਕੰਨੀਆਂ ਤੋਂ ਹੀ ਪਾਸ ਆ। ਸੂਆ ਗਿਣਵਾ ਹੋਊਗੀ?
ਦੂਜਾ ਸੂਆ ਵੀਰ ਜੀ।
ਦੂਜਾ। ਤੇਰਾ ਗਾੜ ਗੁੜ ਚੰਗੀ, ਓਕੇ ਥਣ ਚਵਾਈ?
ਓਕੇ ਸਾਫ ਵੀਰ ਜੀ, ਬਿਲਕੁਲ ਸਾਫ।
ਅੱਛਾ ਬਿਲਕੁਲ। ਬਾਕੀ ਕੱਦ ਵਜਨ ਵੀ ਤੁਹਾਡੇ ਵਾਂਗੂ ਜਵਾਨ ਹੀ ਆ, ਹਨਾ।
ਜਵਾਨ।
ਬਾਹਲੀ ਕਈ ਨੀਲੀ ਜਿਹੜਾ ਮਧਰੀਆਂ ਆਉਂਦੀਆਂ, ਮਧਰੀ ਨਹੀਂ ਆ, ਹਨਾ।
ਇਹ ਵੱਡੀ ਮੱਝ, ਵੱਡੀ ਮੱਝ।
ਵੱਡੀ ਮੱਝ ਝੋਟੀ, ਮਗਰ ਆ ਗਿਆ ਕੱਟੀ, ਹਨਾ। ਤੇ ਖੁੱਲ ਕੇ ਕਰਾ ਤੁਰਾ ਤਰਾ ਕਰਾਈਏ ਚੈੱਕ। ਸਿੰਗ ਵੀ ਚੰਗਾ, ਬਾਕੀ ਸਾਰੀਆਂ ਨਿਸ਼ਾਨੀਆਂ ਹੀ ਕਵਰ ਕਰਦੀ ਆ। ਇੱਕ ਹੁੰਦਾ ਕਿ ਕੋਈ ਅੱਖ ਤੋਂ ਅੱਖ ਵੀ ਬਿੱਲੀ ਮਣਕੀ ਆ, ਤੇ ਸਾਰੇ ਹੀ ਨਿਸ਼ਾਨ ਤਕਰੀਬਨ ਪੂਰੇ ਆ। ਲਓ ਜੀ, ਤੋਰ ਦੋ ਲੰਮੀ ਮਾੜੀ ਜੀ। ਲਓ ਜੀ, ਕਰ ਲਓ ਸੱਜਣੋ ਚੈੱਕ। ਖੂਬਸੂਰਤ ਆ, ਜਿੰਨੀ ਵੀ ਕਰਮ ਵਾਲੀ ਹੈਗੀ ਲਾਇਓ। ਤੇ ਤੁਰਦੀ ਵੇਖੋ ਭਲਵਾਨਾਂ ਆਖੂ ਹੈ। ਲਓ ਜੀ, ਮਗਰ ਆ ਗਈ ਕੱਟੀ, ਵੇਖ ਲਓ ਨਿਸ਼ਾਨੀਆਂ ਤੇ ਥਣ ਚਾਰੇ ਪ੍ਰੋਪਰ ਇੱਕੋ ਜਿਹੇ ਆ ਸਪੇਸ ਤੇ। ਪਿੱਠ ਪੁੜੇ ਦੀ ਬੜੀ ਸ਼ਾਨਦਾਰ ਆ।
ਠੀਕ ਹੈ ਜੀ। ਚੜਾਈ ਦਾ ਮਤਲਬ ਹਿਸਾਬ ਲਾ ਲਓ ਕਿੰਨੀ ਕੁ ਹੋਊਗੀ ਕਰਮਾਂ ਵਾਲੀ ਨੂੰ। ਠੀਕ ਆ, ਲਓ ਜੀ, ਹੁਣ ਦੁੱਧ ਰੈਡੀ ਤੇਰਾਂ ਕਿੱਲੋ ਹੋਊਗਾ,
ਪੱਕਾ ਦੁੱਧ ਵੀਰ ਜੀ ਤੇਰਾਂ ਕਿੱਲੋ।
ਤੇਰਾਂ ਕਿੱਲੋ ਰੈਡੀ ਦੁੱਧ ਹੋਊਗਾ ਹਨਾ।
ਹਾਂਜੀ।
ਤੇ ਬਾਕੀ ਰਹਿ ਗਈ ਗੱਲ ਰੇਟ ਤੇ। ਹੁਣ ਰੇਟ ਕਰੀਏ ਇਹਦਾ ਜਾਇਜ਼ ਜਿਹਾ ਕਰਕੇ ਨਾ, ਆਪਣੇ ਭੈਣ ਭਰਾਵਾਂ ਨੂੰ ਦੇਣ ਵਾਲੀ ਗੱਲ ਕਰੀਏ। ਮੈਨੂੰ ਪਤਾ ਇਸ ਘਰ ਤੋਂ ਵੀਡੀਓ ਅੱਗੇ ਵੀ ਪਈਆਂ, ਰੇਟ ਤੁਹਾਡਾ ਜਾਇਜ਼ ਹੀ ਹੁੰਦਾ ਏ ਤੇ ਮੱਝ ਦੇ ਹਿਸਾਬ ਨਾਲ ਤੁਸੀਂ ਜਾਇਜ਼ ਹੀ ਕਰੋਗੇ ਜਿਹੜਾ ਤਾਂ ਨਗੀਨੇ ਦੇ ਹਿਸਾਬ ਨਾਲ ਹਨਾ।
ਰੇਟ ਵੀਰ ਜੀ ਇਹਦਾ ਇੱਕ ਪੰਦਰਾਂ, ਪੰਦਰਾਂ ਹਜ਼ਾਰ ਵੀਰ ਜੀ।
ਇੱਕ ਲੱਖ ਪੰਦਰਾਂ ਹਜ਼ਾਰ ਤੇ ਮੈਨੂੰ ਪਤਾ ਮਾਣ ਕਰੋਗੇ ਖੁੱਲਾ।
ਹਾਂਜੀ। ਖੁੱਲਾ ਕਰ ਦਾਂਗੇ ਮਾਨ।
ਕਿੰਨੇ ਦੀ ਦੇ ਦਈਏ?
ਹਾਂ,
ਕਿੰਨੇ ਦੀ ਦੇ ਦਈਏ? ਛੱਡ ਗਏ ਖੁੱਲੇ
ਤੇਰਾਂ ਦੇ ਦਾਂਗੇ ਵੀਰ ਜੀ, ਦੋ ਹਜ਼ਾਰ ਛੱਡ ਦਾਂਗੇ।
ਨਹੀਂ, ਹੋਰ ਕਰੀਏ, ਖੁੱਲੇ ਕਰੀਏ, ਖੁੱਲਾ ਕਰੀਏ, ਖੁੱਲਾ ਕਰੋ।
ਹੂੰ, ਖੁੱਲਾ ਹੀ ਆ ਮਾਣ, ਖੁੱਲਾ ਹੀ ਆ ਮਾਣ ਵੀਰ ਜੀ।
ਨਹੀਂ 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 ਨਹੀਂ, ਹੋਰ ਕਰੋ, ਹੋਰ ਕਰੋ।
ਦਸ ਦੀ ਦੇ ਦਾਂਗੇ।
ਦਸ ਦੀ ਦੋ ਮੈਂ ਛਡਾ ਦੇਣਾ ਤੁਹਾਨੂੰ, ਜ਼ਿਆਦਾ ਨਹੀਂ ਆਂਦਾ।
ਹਾਂਜੀ। ਨਹੀਂ, ਧੱਕਾ ਯਾਰ।
ਨਹੀਂ ਕੁਛ ਨਹੀਂ ਜਾਣ ਦੀ ਅੱਠ ਦੀ, ਠੀਕ ਆ।
ਚਲੋ ਕਰ ਲਓ ਵੀਰ ਜੀ, ਠੀਕ ਆ।
ਇੱਕ ਲੱਖ ਅੱਠ ਹਜ਼ਾਰ ਦੇ ਵਿੱਚ ਸੱਜਣੋ ਤੇ ਲੇਵਾ ਵੇਖ ਲਓ, ਠੀਕ ਆ। ਲੇਵੇ ਦੀ ਬਣਤਰ ਬਹੁਤ ਸੋਹਣੀ ਆ, ਕੱਟ ਵਾਲਾ ਚੱਡਾ ਏ, ਕਈਆਂ ਨੂੰ ਬਹੁਤ ਘੱਟ ਲੱਗਦਾ ਕਰਮ ਵਾਲੀਆਂ ਨੂੰ। ਦੁੱਧ ਵਾਲੀ ਚੀਜ਼ ਖਿਣ ਲਊਗੀ ਤਾਂ ਹਾਂ ਖਰੀਦ ਕੇ ਖੜਨੀ ਆ। ਤੇ ਨਸਲ ਕੁਆਲਿਟੀ ਪੂਰੀ ਪਿਓਰ ਅਸਲ ਭੂਰਿਆਂ ਦੀ, ਠੀਕ ਆ। ਅਸਲ ਅਸਲ ਚੀਜ਼ ਜਿਹੜੀ ਅਸਲ ਭੂਰਿਆਂ ਦੀ। ਮਿਲਕਮੈਨ ਵੀ ਚੰਗੀ ਲੱਗੀ ਆ, ਥਣ ਬਹੁਤ ਸੋਹਣੇ ਲੱਗੇ ਚਾਰੇ, ਠੀਕ ਆ। ਤੇ ਚਿੱਤ ਕਰਦਾ ਕਿ ਬਾਰ-ਬਾਰ ਖੋਲੀ ਜਾਈਏ। ਚਲੋ ਇੱਕ ਵਾਰ ਤੁਹਾਨੂੰ ਗੇੜਾ ਕਢਾ ਕੇ ਦਿਖਾਤਾ ਹੈ, ਬਾਕੀ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਹਾਂ। ਬਾਕੀ ਸੋਹਣੀ ਆ ਬਣਤਰ, ਆਪਣੀ ਖਰੀਦਦਾਰੀ ਕਰ ਲਿਓ। ਸਾਡੇ ਮਨ ਨੂੰ ਲੱਗੀ ਆ, ਉਮੀਦ ਕਰਦੇ ਤੁਹਾਡੇ ਮਨ ਨੂੰ ਵੀ ਲੱਗੂਗੀ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।